ਮੈਂ Karamjit Kaur, Easy Cooking with Karamjeet YouTube channel ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਬਣਾਉਣ ਜਾ ਰਹੇ ਹਾਂ ਚਿੱਲੀ ਚਿਕਨ। ਉਹਦੇ ਵਾਸਤੇ ਆਪਾਂ ਚਿਕਨ ਲਿਆ, ਇਹਦੇ ਪੀਸ ਆਪਾਂ ਥੋੜ੍ਹੇ ਜਿਹੇ ਛੋਟੇ ਕਰ ਲਏ। ਇਹ ਹੁਣ ਆਪਾਂ ਪਾ ਦਿਆਂਗੇ ਡੋਂਗੇ 'ਚ। ਇਹਨੂੰ ਹੁਣ ਆਪਾਂ ਮਸਾਲਾ ਲਾ ਕੇ ਰੱਖ ਦਿਆਂਗੇ। ਇਹ ਦੇਖੋ, ਇਹ ਆਪਣੇ ਕੋਲੇ ਹੈਗਾ ਅਦਰਕ ਦਾ ਪੇਸਟ, ਇਹ ਹੈਗਾ ਲਸਣ ਦਾ ਪੇਸਟ, ਲਸਣ ਦਾ ਪਾਊਡਰ, ਇਹ ਕਾਲੀ ਮਿਰਚ, ਇਹ ਲਾਲ ਮਿਰਚ, ਗਰਮ ਮਸਾਲਾ, ਨਮਕ, ਥੋੜ੍ਹੀ ਜਿਹੀ ਹਲਦੀ। ਤੇ ਹੁਣ ਆਪਾਂ ਇਹਦੇ ਵਿੱਚ ਇੱਕ ਆਂਡਾ ਭੰਨ ਦਿਆਂਗੇ। ਤੇ ਇਹ ਆਪਾਂ ਪਾਵਾਂਗੇ ਕੋਰਨ ਫਲੋਰ ਇਹਦੇ ਵਿੱਚ। ਤੇ ਹੁਣ ਇਹਨੂੰ ਮਿਕਸ ਕਰ ਦਿਆਂਗੇ। ਹੁਣ ਇਹ 'ਚ ਪਾਵਾਂਗੇ ਥੋੜ੍ਹੀ ਜਿਹੀ ਸੋਇਆ ਸੌਸ। ਹੁਣ ਇਹਨੂੰ ਮਿਲਾ ਕੇ ਇੱਕ ਘੰਟੇ ਲਈ ਰੱਖ ਦਿਆਂਗੇ, ਕਿਉਂਕਿ ਇਹ 'ਚ ਮਸਾਲੇ ਪੂਰਾ ਚੰਗੀ ਤਰ੍ਹਾਂ ਰਚ ਜਾਣਗੇ। ਫਿਰ ਆਪਾਂ ਇਹਨੂੰ ਫਰਾਈ ਕਰਾਂਗੇ। ਹੁਣ ਆਪਾਂ ਢੱਕ ਕੇ ਰੱਖ ਦਿੰਦੇ ਹਾਂ ਇਹਨੂੰ ਇੱਕ ਘੰਟੇ ਲਈ। ਆਹ ਦੇਖੋ, ਆਪਾਂ ਚਿਕਨ ਫਰਾਈ ਕਰ ਲਾਂਗੇ ਐਵੇਂ ਸਾਰਾ। ਇੱਕ ਵਾਰੀ ਚਿਕਨ ਪਾ ਕੇ ਨਾ ਆਪਾਂ ਥੋੜ੍ਹਾ ਗੈਸ ਨੂੰ ਸਲੋ ਕਰ ਦੇਣਾ, ਕਿਉਂਕਿ ਅੰਦਰ ਤੱਕ ਪੱਕਣਾ ਚਾਹੀਦਾ। ਫਿਰ ਆਪਾਂ ਤੇਜ਼ ਕਰਾਂਗੇ ਗੈਸ ਨੂੰ। ਇੱਕ ਵਾਰੀ ਸੇਕ ਜਿਹਾ ਲੱਗੇ ਤਾਂ ਆਪਾਂ ਥੋੜ੍ਹਾ ਜਿਹਾ ਘੱਟ ਕਰ ਦਿਆਂਗੇ ਗੈਸ ਨੂੰ। ਪਹਿਲਾਂ ਆਪਾਂ ਇੱਕ ਪੂਰਾ ਦੇਖੋ ਕਰ ਲਿਆ ਫਰਾਈ, ਦੇਖੋ ਕਿੰਨਾ ਵਧੀਆ ਬਣਿਆ। ਆਹ ਦੇਖੋ, ਚਿਕਨ ਆਪਣਾ ਫਰਾਈ ਹੋ ਚੁੱਕਿਆ ਬਹੁਤ ਵਧੀਆ। ਹੁਣ ਆਪਾਂ ਇਹਨੂੰ ਕੱਢ ਲਵਾਂਗੇ।
ਚਿੱਲੀ ਚਿਕਨ ਨੂੰ ਆਪਾਂ ਹੁਣ ਤੜਕਾ ਲਾਉਣੇ ਆ। ਇਹ ਆਪਾਂ ਜੀਰਾ ਤੇ ਧਨੀਆ ਪਾ ਲਿਆ। ਇਹ ਆਪਾਂ ਹਰੀ ਮਿਰਚ, ਅਦਰਕ ਤੇ ਲਸਣ ਪਾ ਲਿਆ। ਇਹਨੂੰ ਆਪਾਂ ਥੋੜਾ ਜਿਹਾ ਭੁੰਨ ਲਵਾਂਗੇ। ਇਹ ਆਪਾਂ ਟਮਾਟਰ ਪਾ ਦਿਆਂਗੇ। ਇਹ ਸ਼ਿਮਲਾ ਮਿਰਚ ਤੇ ਇਹ ਆਪਾਂ ਪਿਆਜ਼ ਪਾ ਦਿਆਂਗੇ। ਇਹਨਾਂ ਨੂੰ ਥੋੜ੍ਹੇ ਜਿਹਾ ਸੌਫਟ ਕਰਾਂਗੇ ਆਪਾਂ, ਜ਼ਿਆਦਾ ਨਹੀਂ ਇਹਨਾਂ ਨੂੰ ਭੁੰਨਣਾ। ਦੋ ਕੁ ਮਿੰਟ ਇਹਨੂੰ ਢੱਕ ਦਿਆਂਗੇ। ਇੱਧਰ ਆਪਾਂ ਲਿਆ, ਦੇਖੋ, ਇਹ ਲਿਆ ਆਪਾਂ ਕੋਰਨ ਫਲੋਰ ਤੇ ਇਹਦੇ 'ਚ ਆਪਾਂ ਵਾ ਰਲਾ ਲਾਂਗੇ ਪਾਣੀ ਨਾਲ। ਪਹਿਲਾਂ ਇਹਨੂੰ ਗਰੇਵੀ 'ਚ ਪਾਉਣ ਲਈ ਘੋਲ ਲਵਾਂਗੇ। ਇਹਦੇ ਵਿੱਚ ਹੀ ਆਪਾਂ ਆਹ ਸੋਇਆ ਸੌਸ ਪਾ ਲਾਂਗੇ। ਦੋ ਚਮਚੇ ਪਾਵਾਂਗੇ ਆਪਾਂ ਸੋਇਆ ਸੌਸ ਦੇ ਤੇ ਇਹ ਟਮਾਟੋ ਸੌਸ। ਇਹਨੂੰ ਆਪਾਂ ਚੰਗੀ ਤਰ੍ਹਾਂ ਘੋਲ ਕੇ ਜਦੋਂ ਆਪਣੇ ਟਮਾਟਰ ਪਿਆਜ਼ ਸੌਫਟ ਹੋ ਗਏ ਥੋੜ੍ਹੇ ਜਿਹੇ, ਫਿਰ ਆਪਾਂ ਉਹਦੇ ਵਿੱਚ ਪਾਵਾਂਗੇ ਇਹਨੂੰ। ਦੋ ਕੁ ਮਿੰਟ ਹੋਰ ਸੇਕ ਲਵਾਵਾਂਗੇ ਇਹਨੂੰ ਆਪਾਂ। ਇਹ ਦੇਖੋ, ਆਪਾਂ ਟਮਾਟਰ, ਸ਼ਿਮਲਾ ਮਿਰਚ ਇੰਨੇ ਕੀ ਇਹ ਪਕਾਉਣੇ ਸੀ ਆਪਾਂ, ਮਤਲਬ ਹਾਫ ਕੁੱਕ ਕਰ ਲਏ ਆਪਾਂ ਇਹ। ਹੁਣ ਆਪਾਂ ਇਹ ਚ ਪਾ ਦਾਂਗੇ ਮਸਾਲੇ। ਇਹ ਪਾਵਾਂਗੇ ਆਪਾਂ ਦੇਗੀ ਮਿਰਚ, ਹਰੀ ਮਿਰਚ ਆਪਾਂ ਪਾਤੀ ਹੈ, ਕਲਰ ਵਾਸਤੇ ਹੀ ਪਾਈ ਆ ਸਿਰਫ ਵੀ ਕਲਰ ਵਧੀਆ ਬਣੂਗਾ। ਹਰੀ ਮਿਰਚ ਪਾਈ ਹੋਈ ਆ। ਤੇ ਇਹ ਅੱਧਾ ਕੁ ਚਮਚਾ ਪਾ ਦਾਂਗੇ ਨਮਕ ਦਾ, ਕਿਉਂਕਿ ਆਪਾਂ ਉਹਦੇ ਵਿੱਚ ਚਿਕਨ ਫਰਾਈ ਕੀਤਾ ਉਦੋਂ ਵੀ ਨਮਕ ਪਾਇਆ ਹੋਇਆ। ਇਹ ਆਪਾਂ ਪਾ ਦਾਂਗੇ ਗਰਮ ਮਸਾਲਾ ਤੇ ਇਹ ਪਾ ਦਾਂਗੇ ਹਲਦੀ। ਇਹ ਪਾ ਦਾਂਗੇ ਆਪਾਂ ਕਾਲੀ ਮਿਰਚ ਥੋੜੀ ਜਿਹੀ।
ਹੁਣ ਆਪਾਂ ਜਿਹੜੀ ਇਹ ਗ੍ਰੇਵੀ ਬਣਾ ਕੇ ਰੱਖੀ ਆ ਸੌਸ ਦੀ, ਹੁਣ ਆਪਾਂ ਉਹ ਪਾ ਦਿਆਂਗੇ ਇਹਦੇ ਵਿੱਚ। ਥੋੜਾ ਜਿਹਾ ਪਾ ਦਿਆਂਗੇ ਪਾਣੀ ਇਹਦੇ ਵਿੱਚ ਆਪਾਂ। ਇਹ ਦੇਖੋ, ਜਿਹੜਾ ਚਿਕਨ ਫਰਾਈ ਕਰਕੇ ਰੱਖਿਆ ਸੀ, ਹੁਣ ਆਪਾਂ ਉਹ ਪਾ ਦਿਆਂਗੇ ਇਹਦੇ ਵਿੱਚ। ਤੇਜ਼ ਗੈਸ ਤੇ ਆਪਾਂ ਥੋੜਾ ਟਾਈਮ ਹੋਰ ਪਕਾਵਾਂਗੇ ਇਹਨੂੰ। ਆ ਦੇਖੋ, ਚਿੱਲੀ ਚਿਕਨ ਆਪਣਾ ਬਣ ਕੇ ਤਿਆਰ ਹੈ। ਦੇਖੋ, ਬਹੁਤ ਵਧੀਆ ਬਣਿਆ, ਪੂਰਾ ਮਸਾਲਾ ਕੋਟ ਹੋ ਗਿਆ ਇਹਦੇ ਉੱਤੇ, ਚਿਕਨ ਦੇ ਉੱਪਰ। ਇਹ ਦੇਖੋ, ਚਿੱਲੀ ਚਿਕਨ ਆਪਣਾ ਬਣ ਕੇ ਤਿਆਰ ਹੈ। ਹੁਣ ਆਪਾਂ ਪਾਵਾਂਗੇ ਇਹਨਾਂ ਨੂੰ ਪਲੇਟ 'ਚ। ਅਜਿਹੀਆਂ ਸਾਡੀਆਂ ਹੋਰ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ।